ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਣੇ ਬਾੜੀ 'ਚ ਹੈਗਾ ਪ੍ਰੋਗਰਾਮ ਜੀ, ਬਾਬਾ ਸੋਹਣ ਦਾਸ ਦੀ ਬਰਸੀ ਹੈ ਤੇ ਆਪਾਂ ਉੱਥੇ ਚੱਲੇ ਹਾਂ ਬਰਸੀ ਤੇ। ਤੇ ਤੁਸੀਂ ਵੀ ਚੱਲੋ ਸਾਡੇ ਨਾਲ। ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਜਾਣ ਤੋਂ, ਕਿਉਂਕਿ ਘਰੇ ਵੀ ਕੰਮ ਕਾਰ ਥੋੜ੍ਹੇ ਮੋਟੇ ਕਰਨੇ ਪੈਂਦੇ ਆ, ਤਾਂ ਕਰਕੇ ਲੇਟ ਹੋ ਜਾਂਦੇ ਹਾਂ। ਤੇ ਆਜੋ ਜੀ, ਸੁਣੋ ਕਥਾ। ਬਹੁਤ ਹੀ ਸੋਹਣੀ ਕਥਾ ਚੱਲ ਰਹੀ ਸੀ, ਮੈਂ ਵੀਡੀਓ ਐਡਿਟ ਕੀਤੀ ਹੈ। ਆਜੋ ਤੁਸੀਂ ਵੀ ਸਾਡੇ ਨਾਲ ਸੁਣੋ ਕਥਾ।
ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਦੇਵ ਮਹਾਰਾਜ ਨੇ ਬਖਸ਼ਿਸ਼ ਕਰੀ। ਕਈ ਇਤਿਹਾਸ ਲਿਖਦੇ ਨੇ, ਭਾਈ ਮਰਦਾਨਾ ਜੀ ਨੇ ਜਦੋਂ ਜਨਮ ਧਾਰਨ ਕਰਿਆ ਤਾਂ ਮਾਤਾ ਨੇ ਉਹਦਾ ਨਾਮ ਮਰ ਜਾਣਾ ਰੱਖ ਦਿੱਤਾ, ਮਰ ਜਾਣਾ। ਸੱਤ ਪੁੱਤਰ ਪਹਿਲਾਂ ਮਰ ਗਏ ਮਾਤਾ ਦੇ। ਮਹਾਰਾਜ ਤੁਰੇ ਜਾਂਦੇ ਨੇ, ਮਾਂ ਨੇ ਆਵਾਜ਼ ਮਾਰੀ, ਵੇ ਮਰ ਜਾਣਿਆ, ਵੇ ਮਰ ਜਾਣਿਆ। ਮਹਾਰਾਜ ਕਹਿਣ ਲੱਗੇ, ਮਾਤਾ ਤੇਰਾ ਇੰਨਾ ਸੋਹਣਾ ਲਾਲ, ਇੰਨਾ ਸੋਹਣਾ ਪੁੱਤਰ ਹੈ, ਤੂੰ ਇਹਦਾ ਨਾਂ ਕਿਹੋ ਜਿਹਾ ਰੱਖਿਆ? ਬਾਬਾ ਜੀ, ਮੇਰੇ ਸੱਤ ਪੁੱਤਰ ਪਹਿਲਾਂ ਚੜ੍ਹਾਈ ਕਰ ਗਏ, ਇਹਨੇ ਵੀ ਮਰ ਜਾਣੀ ਹੈ, ਮੈਂ ਇਹਦਾ ਨਾਮ ਹੀ ਮਰ ਜਾਣਾ ਰੱਖ ਦਿੱਤਾ। ਬਾਬੇ ਨਾਨਕ ਨੇ ਬੁੱਕਲ ਵਿੱਚ ਲੈ ਲਿਆ, ਮਾਂ ਇਹ ਮਰ ਜਾਣਾ ਨਹੀਂ ਹੈ।
ਉਹਨੂੰ ਹਾਕ ਮਾਰੀ ਗੱਗੂ ਨੂੰ।
ਇਹ ਪਤਾ ਕੌਣ ਹੈ?
ਗੱਗੂ ਮਾਰੀ ਹਾਕ।
ਛੋਟੀ ਅਵਸਥਾ ਬਾਬੇ ਨਾਨਕ ਦੀ, ਬੁੱਕਲ ਵਿੱਚ ਲੈ ਲਿਆ ਭਾਈ ਮਰਦਾਨੇ ਨੂੰ।
ਮੈਂ ਬਣਾ ਲੈਂਦਾ।
ਮਾਤਾ ਇਹ ਮਰ ਜਾਣਾ ਨਹੀਂ ਹੈ, ਇਹ ਪਤਾ ਕੌਣ ਹੈ? ਨਾ ਮਰਦਾ ਨਾ ਮਰਦਾ ਇਹ ਤਾਂ ਮਰਦਾਨਾ, ਨਾ ਮਰਦਾ ਨਾ ਮਰਦਾ ਇਹ ਤਾਂ ਮਰਦਾਨਾ।
ਜਾਇਆ ਬਸ ਕੋਈ ਨਾ, ਰਹਿਣ ਦੇ।
ਮਰਦਾ ਨਾ ਮਰਦਾ ਏ ਤਾਂ ਮਰਦਾਨਾ, ਨਾ ਮਰਦਾ ਨਾ ਮਰਦਾ ਏ ਤਾਂ ਮਰਦਾਨਾ, ਮਰਦਾ ਨਾ ਮਰਦਾ ਏ ਤਾਂ ਮਰਦਾਨਾ, ਨਾ ਮਰਦਾ ਨਾ ਮਰਦਾ ਏ ਤਾਂ ਮਰਦਾਨਾ,
ਨਾ ਮਰਦਾ ਨਾ, ਉਹ ਨਾ ਮਰਦਾ ਨਾ ਮਰਦਾ ਇਹ ਤਾਂ ਮਰਦਾਨਾ, ਨਾ ਮਰਦਾ ਨਾ ਮਰਦਾ ਇਹ ਤਾਂ ਮਰਦਾਨਾ।
ਮਰਦਾ ਨਾ ਮਰਦਾ ਏ ਤਾਂ ਮਰਦਾਨਾ, ਮਰਦਾ ਨਾ ਮਰਦਾ ਏ ਤਾਂ ਮਰਦਾਨਾ, ਮਰਦਾ ਨਾ ਮਰਦਾ ਏ ਤਾਂ ਮਰਦਾਨਾ, ਨਾ ਮਰਦਾ ਨਾ ਮਰਦਾ ਏ ਤਾਂ ਮਰਦਾਨਾ।
ਮਾਂ ਇਹਦਾ ਨਾਮ ਮਰ ਜਾਣਾ ਨਹੀਂ, ਇਹਦਾ ਨਾਮ ਹੈ ਅੱਜ ਤੋਂ ਮਰਦਾਨਾ, ਇਹਦਾ ਨਾਮ ਮਰਦਾਨਾ ਹੈ। ਫਿਰ ਸਾਰੀ ਜ਼ਿੰਦਗੀ ਬਾਬੇ ਨਾਲ ਰਬਾਬ ਵਜਾਈ ਭਾਈ ਮਰਦਾਨਾ ਜੀ ਨੇ। ਜਦੋਂ ਚੌਥੀ ਉਦਾਸੀ ਕਰਕੇ ਮਹਾਰਾਜ ਆਏ ਨੇ, ਉਸ ਤੋਂ ਬਾਅਦ ਫਿਰ ਇਤਿਹਾਸ ਵਿੱਚ ਲਿਖਿਆ ਮੱਝ ਨੇ ਉਦਾਸੀ ਨਹੀਂ ਕੀਤੀ ਕੋਈ, ਕੀਰਤਨ ਕਰਦੇ ਰਹੇ। ਭਾਈ ਮਰਦਾਨਾ ਜੀ ਦੇ ਦੋ ਸਾਹਿਬਜ਼ਾਦੇ ਨੇ, ਸਜਾਦਾ ਤੇ ਬਜਾਦਾ। ਫਿਰ ਸਾਰੀ ਡਿਊਟੀ ਉਹਨਾਂ ਨੇ ਗੁਰੂ ਨਾਨਕ ਦੇ ਚਰਨਾਂ ਵਿੱਚ। ਅੱਜ ਪੰਜਵੀਂ ਜੋਤ ਸੱਤਾ ਤੇ ਬਲਵੰਡਾ ਕੀਰਤਨ ਕਰਦੇ ਨੇ, ਮਹਾਰਾਜ ਬੜੇ ਖੁਸ਼ ਹੁੰਦੇ ਨੇ।
ਇੱਕ ਦਿਨ ਸੱਤੇ ਤੇ ਬਲਵੰਡੇ ਨੇ ਆਖਿਆ, ਸੱਚੇ ਪਾਤਸ਼ਾਹ, ਸਾਡੀ ਭੈਣ ਦੀ ਸ਼ਾਦੀ ਹੈ। ਮਹਾਰਾਜ ਕਹਿਣ ਲੱਗੇ, ਹਾਂ ਕੋਈ ਗੱਲ ਨਹੀਂ, ਤੁਸੀਂ ਗੁਰੂ ਘਰ ਦਾ ਪਰਿਵਾਰ ਹੋ, ਸਾਨੂੰ ਕੁਝ ਮਾਇਆ ਚਾਹੀਦੀ ਹੈ, ਭੈਣ ਦੇ ਵਿਆਹ ਵਾਸਤੇ ਸਾਨੂੰ ਕੁਝ ਨਾ ਕੁਝ ਧਨ ਪਦਾਰਥ ਦੇ ਦਿਓ। ਮਹਾਰਾਜ ਕਹਿਣ ਲੱਗੇ, ਭਾਈ ਜਿੰਨੇ ਧਨ ਦੀ ਤੁਹਾਨੂੰ ਲੋੜ ਹੈ ਮੰਗੋ, ਤੁਹਾਨੂੰ ਸਾਰਾ ਧਨ ਦਿੱਤਾ ਜਾਵੇਗਾ।
ਹਾਂ, ਇਹਨਾਂ ਦੇ ਨੀ।
ਭਾਈ ਸੱਤਾ ਤੇ ਬਲਵੰਡਾ ਕਹਿਣ ਲੱਗੇ, ਸੱਚੇ ਪਾਤਸ਼ਾਹ, ਇੱਕ ਦਿਨ ਦਾ ਚੜਾਵਾ ਸਾਨੂੰ ਦੇ ਦਿਓ। ਜਿਹੜੇ ਇੱਕ ਦਿਨ ਦਾ ਚੜਾਵਾ ਹੈ ਨਾ, ਉਹ ਸਾਨੂੰ ਦੇ ਦਿਓ, ਬਸ ਉਹਦੇ ਨਾਲ ਸਾਡੀ ਲੜਕੀ ਦੀ ਸ਼ਾਦੀ ਹੋ ਜਾਵੇਗੀ। ਮਹਾਰਾਜ ਕਹਿਣ ਲੱਗੇ, ਗੁਰੂ ਨਾਨਕ ਦੇ ਘਰ ਦੇ ਨਾਲ ਸੌਦਾ ਨਹੀਂ ਕਰਨਾ ਚਾਹੀਦਾ, ਤੁਸੀਂ ਉਹ ਮੰਗੋ ਜਿੰਨੇ ਪੈਸੇ ਦੀ ਲੋੜ ਹੈ ਤੁਹਾਨੂੰ ਦਿੱਤੇ ਜਾਣਗੇ ਗੁਰੂ ਨਾਨਕ ਦੇ ਖਜ਼ਾਨੇ ਵਿੱਚੋਂ, ਪਰ ਇਸ ਤਰ੍ਹਾਂ ਸੌਦਾ ਕਰਨਾ ਮਾੜੀ ਗੱਲ ਹੈ। ਨਹੀਂ ਸੱਚੇ ਪਾਤਸ਼ਾਹ, ਜਿਹੜੀ ਇਹ ਮਹੀਨੇ ਦੀ ਸੰਗਰਾਂਦ ਆਊ ਨਾ, ਉਸ ਸੰਗਰਾਂਦ ਦਾ ਜਿੰਨਾ ਵੀ ਚੜਾਵਾ ਉਹ ਸਾਰਾ ਸਾਨੂੰ ਦੇ ਦਿਓ, ਅਸੀਂ ਬੱਚੀ ਦੀ ਸ਼ਾਦੀ ਕਰ ਲਾਂਗੇ। ਮਹਾਰਾਜ ਕਹਿਣ ਲੱਗੇ, ਚਲੋ ਤੁਹਾਡੀ ਮਰਜ਼ੀ ਹੈ, ਪਰ ਇਹ ਗਲਤ ਹੈ ਗੱਲ, ਗੁਰੂ ਨਾਨਕ ਦੇ ਘਰ ਦੇ ਨਾਲ ਇਸ ਤਰ੍ਹਾਂ ਸੌਦਾ ਨਹੀਂ ਠੀਕ ਠੀਕ ਨਹੀਂ ਹੈ। ਤੇ ਮਹਾਰਾਜ ਕਹਿਣ ਲੱਗੇ, ਠੀਕ ਹੈ, ਚਲੋ ਤੁਹਾਡੀ ਮਰਜ਼ੀ। ਅੱਗੇ ਤਿੰਨ ਵਜੇ ਕੀਰਤਨ ਸ਼ੁਰੂ ਕਰਦੇ ਨੇ, ਪਰ ਜਿੱਦੇ ਚੜਾਵਾ ਲੈਣਾ ਸੀ ਉਹਦੇ ਦੋ ਵਜੇ ਕੀਰਤਨ ਸ਼ੁਰੂ ਕਰ ਦਿੱਤਾ ਆ ਕੇ, ਦੋ ਵਜੇ, ਇੱਕ ਘੰਟਾ ਪਹਿਲਾਂ। ਸੰਗਤ ਆਊਗੀ, ਚੜਾਵਾ ਚੜੂਗਾ, ਅਸੀਂ ਲੈ ਜਾਂਗੇ ਚੱਕ ਕੇ। ਪਰ ਅਚਨਚੇਤ ਉਹਦੇ ਮੀਂਹ ਪੈਣ ਲੱਗ ਗਿਆ। ਮੀਂਹ ਬੜਾ ਪਿਆ, ਬੜੀ ਬਾਰਿਸ਼ ਪਈ, ਮੋਹਰੇ ਧਾਰ ਮੀਂਹ ਪੈਂਦਾ। ਮਹਾਰਾਜ ਕਹਿੰਦੇ ਮੀਂਹ ਪਿਆ, ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਮੀਂਹ ਪੈਂਦਾ ਬੜਾ ਤੇ ਸੰਗਤ ਆਈ ਨਾ, ਚੜਾਵਾ ਚੜਿਆ ਨਾ। ਭਾਈ ਸੱਤਾ ਤੇ ਬਲਵੰਡਾ ਬੜੀ ਉੱਚੀ ਉੱਚੀ ਕੀਰਤਨ ਕਰਦੇ ਨੇ। ਸੰਗਤ ਆਉਂਦੀ ਹੈ, ਥੋੜੀ ਬਹੁਤੀ ਸੰਗਤ ਆਉਂਦੀ ਹੈ, ਪਰ ਉਹਨਾਂ ਨੇ ਚੜਾਵਾ ਨਾ ਚੜਾਇਆ। ਸਮਾਪਤੀ ਹੋ ਗਈ ਕੀਰਤਨ ਦੀ, ਕਰਕੇ ਸਮਾਪਤੀ ਸਾਜ ਬੰਨੇ ਫਟਾਫਟ ਉੱਠ ਕੇ ਤੁਰ ਪਏ। ਸਾਨੂੰ ਮਹਾਰਾਜ ਨੇ ਅੱਜ ਸੰਗਤ ਨੂੰ ਕਹਿ ਦਿੱਤਾ ਹੋਣਾ ਵੀ ਅੱਜ ਦਾ ਚੜਾਵਾ ਜਿਹੜਾ ਸਾਰਾ ਸੱਤੇ ਤੇ ਬਲਵੰਡੇ ਨੇ ਲੈ ਕੇ ਜਾਣਾ ਹੈ, ਤੁਸੀਂ ਚੜਾਵਾ ਨਾ ਚੜਾਇਓ। ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਨੇ। ਮਹਾਰਾਜ ਕਹਿਣ ਲੱਗੇ, ਨਹੀਂ ਭਾਈ, ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ, ਇਹ ਤਾਂ ਸੰਗਤ ਦੀ ਆਪਣੀ ਮੌਜ। ਅੱਜ ਮੀਂਹ ਪੈਣ ਲੱਗਿਆ, ਸੰਗਤ ਘੱਟ ਆਈ ਹੈ, ਚੜਾਵਾ ਘੱਟ ਚੜਿਆ, ਤੁਸੀਂ ਜਿੰਨੇ ਧਨ ਦੀ ਲੋੜ ਆ ਉਹਨਾਂ ਲੈ ਜਾਓ, ਗੁਰੂ ਨਾਨਕ ਦਾ ਘਰ ਖੁੱਲ੍ਹਾ ਤੁਹਾਡੇ ਵਾਸਤੇ। ਬੜਾ ਆਵਾ ਤਵਾ ਬੋਲਦੇ ਨੇ ਗੁਰੂ ਨਾਨਕ ਦੇ ਘਰ ਨੂੰ, ਗੁਰੂ ਅਰਜਨ ਦੇਵ ਮਹਾਰਾਜ ਨੂੰ ਬੜਾ ਕੁਝ ਬੋਲਦੇ ਨੇ, ਸੰਗਤ ਨੂੰ ਬੜਾ ਕੁਝ ਬੋਲਦੇ ਨੇ। ਤੇ ਸੱਚੇ ਪਾਤਸ਼ਾਹ ਕਹਿੰਦੇ, ਨਾਨਕ ਫਿੱਕਾ ਬੋਲੀਐ ਤਨ ਮਨ ਤਨ ਮਨ ਫਿੱਕਾ ਹੋਏ। ਬਚਨ ਦੇਖ ਕੇ ਕਰਨਾ ਚਾਹੀਦਾ, ਕਿਸੇ ਨੂੰ ਵੀ ਬੋਲਣਾ ਬੜੇ ਪਿਆਰ ਵਿੱਚ। ਕਈ ਬੰਦੇ ਐਸੇ ਹੁੰਦੇ ਨੇ ਪਿਆਰ ਨਾਲ ਬੋਲ ਕੇ ਨਾ ਅਗਲੇ ਦਾ ਮਨ ਜਿੱਤ ਲੈਂਦੇ ਨੇ।
ਇਹਨਾਂ ਨੂੰ ਕਿ ਪਾਸਾ ਹੀ ਲੰਘ ਜਾਓ, ਬਿੰਦ ਕੁ ਪਿੱਛੋਂ ਆ ਜਾਂਦੇ, ਟਿਕ ਨਹੀਂ ਸਕਦੇ।
ਹਰ ਇੱਕ ਨੂੰ ਬੋਲ ਕੇ ਪਿਆਰ ਦੇ ਵਿੱਚ ਆ ਕੇ ਦੋ ਸ਼ਬਦ ਐਸੇ ਕਹਿੰਦੇ ਨੇ, ਅਗਲੇ ਦਾ ਮਨ ਜਿੱਤ ਲੈਂਦੇ ਨੇ। ਕਈ ਐਸੇ ਹੁੰਦੇ ਨੇ ਪਾਟੇ ਬਾਂਸ ਵਰਗੀ ਬਾਜ ਹੁੰਦੀ ਹੈ, ਉਹ ਗਾਲ ਕੱਢ ਕੇ ਅਗਲੇ ਦਾ ਮਨ ਤੋੜ ਦਿੰਦੇ ਨੇ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਸੱਤਿਆ ਬਲਵੰਡਿਆ ਫਿੱਕਾ ਨਾ ਬੋਲੋ, ਗੁਰੂ ਨਾਨਕ ਦੇ ਘਰ ਨੂੰ ਫਿੱਕਾ ਨਾ ਬੋਲੋ, ਤੁਸੀਂ ਸੰਗਤ ਨੂੰ ਫਿੱਕਾ ਨਾ ਬੋਲੋ, ਨਾ ਹਟੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੀ ਪੰਜਵੀਂ ਜੋਤ ਨੇ ਆਖਿਆ, ਫਿੱਕਾ ਬੋਲਣਾ ਜ਼ਬਾਨੋਂ ਬੋਲੀਏ ਬਈ ਫਿੱਕਾ ਬੋਲਣਾ, ਬੋਲਣਾ ਜਵਾਨੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ ਤੇਰਾ, ਤੇਰਾ ਤਨ ਮਨ ਫਿੱਕਾ ਹੋ ਜੂਗਾ, ਫਿੱਕਾ ਬੋਲਣਾ,
ਫਿੱਕਾ ਬੋਲਣਾ ਜ਼ਬਾਨੋਂ ਬੋਲੀਏ, ਫਿੱਕਾ ਬੋਲਣਾ, ਫਿੱਕਾ ਬੋਲਣਾ ਜ਼ਬਾਨੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ ਤੇਰਾ, ਤੇਰਾ ਤਨ ਮਨ ਫਿੱਕਾ ਹੋ ਜੂਗਾ ਜੀ ਫਿੱਕਾ ਬੋਲਣਾ। ਬੋਲਣਾ ਜ਼ਬਾਨੋਂ ਬੋਲੀਏ, ਫਿੱਕਾ ਬੋਲਣਾ, ਫਿੱਕਾ ਬੋਲਣਾ ਜ਼ਬਾਨੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ ਤੇਰਾ, ਤੇਰਾ ਤਨ ਮਨ ਫਿੱਕਾ ਹੋ ਜੂਗਾ ਜੀ ਫਿੱਕਾ ਬੋਲਣਾ।
ਫਿੱਕਾ ਬੋਲਣਾ ਜਵਾਨੋਂ ਬੋਲੀਏ, ਫਿੱਕਾ ਬੋਲਣਾ ਜਵਾਨੋਂ ਬੋਲੀਏ, ਬੋਲੋ
ਬੋਲਣਾ ਜ਼ਬਾਨੋਂ ਬੋਲੀਏ, ਫਿੱਕਾ ਬੋਲਣਾ ਜ਼ਬਾਨੋਂ ਬੋਲੀਏ, ਫਿੱਕਾ ਬੋਲਣਾ ਜ਼ਬਾਨੋਂ ਬੋਲੀਏ, ਫਿੱਕਾ ਬੋਲਣਾ ਜ਼ਬਾਨੋਂ ਬੋਲੀਏ,
ਫਿੱਕਾ ਬੋਲਣਾ ਜਵਾਨੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ ਤੇਰਾ, ਤੇਰਾ ਤਨ ਮਨ ਫਿੱਕਾ ਹੋ ਜੂਗਾ, ਫਿੱਕਾ ਬੋਲਣਾ।
ਬੋਲੀਏ, ਫਿੱਕਾ ਬੋਲਣਾ, ਫਿੱਕਾ ਬੋਲਣਾ ਜ਼ਬਾਨੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ ਤੇਰਾ, ਤੇਰਾ ਤਨ ਮਨ ਫਿੱਕਾ ਹੋ ਜੂਗਾ ਜੀ ਫਿੱਕਾ ਬੋਲਣਾ। ਬੋਲਣਾ ਜ਼ਬਾਨੋਂ ਬੋਲੀਏ, ਫਿੱਕਾ ਬੋਲਣਾ, ਫਿੱਕਾ ਬੋਲਣਾ ਜ਼ਬਾਨੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ ਤੇਰਾ, ਤੇਰਾ ਤਨ ਮਨ ਫਿੱਕਾ ਹੋ ਜੂਗਾ ਜੀ ਫਿੱਕਾ ਬੋਲਣਾ।
ਨਾਨਕ ਫਿੱਕਾ ਬੋਲੀਏ। ਇਸ ਤਰ੍ਹਾਂ ਫਿੱਕਾ ਬੋਲਦੇ ਬੋਲਦੇ ਆਪਣੇ ਘਰ ਨੂੰ ਚਲੇ ਗਏ। ਮੰਜਾ ਡਾਹ ਲਿਆ, ਪੈ ਗਏ। ਕੋਈ ਨੇਮ ਨਹੀਂ ਕੀਤਾ, ਕੋਈ ਭਜਨ ਨਹੀਂ ਕੀਤਾ, ਕੋਈ ਬੰਦਗੀ ਨਹੀਂ ਕੀਤੀ, ਕੋਈ ਰੱਬ ਦਾ ਸ਼ੁਕਰਾਨਾ ਨਹੀਂ ਕੀਤਾ। ਮੰਜੇ ਤੇ ਪੈ ਗਏ, ਸਾਰਾ ਦਿਨ ਪਏ ਰਹੇ, ਰਾਤ ਹੋ ਗਈ, ਪ੍ਰਸ਼ਾਦਾ ਛਕ ਕੇ ਪੈ ਗਏ। ਤੜਕੇ ਨੂੰ ਉਸੇ ਤਰ੍ਹਾਂ ਪਏ ਨੇ ਮੰਜੇ ਤੇ। ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਆ ਕੇ ਬੈਠ ਕੇ ਬਾਬਾ ਬੁੱਢਾ ਜੀ ਨੇ ਪ੍ਰਕਾਸ਼ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸੰਗਤ ਬੈਠ ਗਈ, ਸੱਜ ਗਈ ਆ ਕੇ।
ਜਦੋਂ ਸੰਗਤ ਵੀ ਆ ਕੇ ਸੱਜ ਗਈ, ਬੈਠ ਗਈ, ਤੇ ਅੱਜ ਕੀਰਤਨ ਵਾਲੇ ਰਾਗੀ ਸਿੰਘ ਨਾ ਪਹੁੰਚੇ। ਮਹਾਰਾਜ ਕਹਿਣ ਲੱਗੇ, ਭਾਈ ਅੱਜ ਸੱਤਾ ਤੇ ਬਲਵੰਡਾ ਨਹੀਂ ਆਏ। ਮਹਾਰਾਜ ਜੀ ਕੱਲ ਉਹਨਾਂ ਨੂੰ ਚੜਾਵਾ ਨਹੀਂ ਮਿਲਿਆ, ਪੈਸੇ ਨਹੀਂ ਮਿਲੇ, ਉਹ ਨਹੀਂ ਆਉਂਦੇ ਹੁਣ। ਬਾਬਾ ਬੁੱਢਾ ਜੀ ਮਹਾਰਾਜ ਨੇ ਆਖਿਆ, ਜਦੋਂ ਕਹਿੰਦੇ ਇਉਂ ਕਰੋ ਭਾਈ, ਫਿਰ ਜਾਓ ਬੁਲਾ ਕੇ ਲੈ ਕੇ ਆਓ ਉਹਨਾਂ ਨੂੰ। ਭਾਈ ਗੁਰਦਾਸ ਜੀ, ਭਾਈ ਪੈੜਾ ਮੋਖਾ ਜੀ, ਭਾਈ ਪੁਰਾਣਾ ਜੀ, ਇਹ ਜਾ ਕੇ ਸਿੱਖਾਂ ਨੇ ਬੇਨਤੀ ਕਰੀ, ਰਾਗੀ ਸਾਹਿਬ ਜੀ ਚਲੋ ਕੀਰਤਨ ਸ਼ੁਰੂ ਕਰੋ, ਤੁਹਾਨੂੰ ਮਹਾਰਾਜ ਯਾਦ ਕਰਦੇ ਨੇ।
ਹੈ ਕਿਹਦਾ?
ਜਿਹਨੂੰ ਗੁਰੂ ਯਾਦ ਕਰਦਾ ਹੋਵੇ ਉਹਦੇ ਕਿੱਡੇ ਵੱਡੇ ਭਾਗ ਹੋਣਗੇ।
ਮੈਨੂੰ ਭਾਲ ਦੇ ਕਿੱਧਰ।
ਚਲੋ ਕੀਰਤਨ ਕਰੋ। ਉਹਨਾਂ ਨੇ ਮੂੰਹ ਤੋਂ ਮਾੜਾ ਜਿਹਾ ਕੱਪੜਾ ਲਾਹਿਆ, ਜਾਓ ਕਹਿ ਦਿਓ ਗੁਰੂ ਅਰਜਨ ਦੇਵ ਮਹਾਰਾਜ ਨੂੰ ਅਸੀਂ ਨਹੀਂ ਆਉਂਦੇ ਅੱਜ ਤੋਂ ਕੀਰਤਨ ਕਰਨ ਵਾਸਤੇ, ਕੋਈ ਹੋਰ ਕਰ ਲਓ ਕੀਰਤਨ। ਉਹਨਾਂ ਨੇ ਜਾ ਕੇ ਜਵਾਬ ਦੇ ਦਿੱਤਾ। ਸਿੱਖਾਂ ਨੇ ਜਾ ਕੇ ਅਰਜ਼ ਕਰੀ, ਮਹਾਰਾਜ ਰਾਗੀ ਨਹੀਂ ਆਉਂਦੇ, ਸੱਤਾ ਤੇ ਬਲਵੰਡਾ, ਉਹਨਾਂ ਨੇ ਜਵਾਬ ਦੇ ਦਿੱਤਾ। ਫਿਰ ਬਾਬਾ ਬੁੱਢਾ ਜੀ ਨੂੰ ਭੇਜਿਆ, ਤੁਸੀਂ ਜਾਓ। ਬਾਬਾ ਬੁੱਢਾ ਜੀ ਨੇ ਜਾ ਕੇ ਕਿਹਾ, ਰਾਗੀ ਸਾਹਿਬ ਚਲੋ ਕੀਰਤਨ ਕਰੋ, ਜਿੰਨੇ ਧਨ ਦੀ ਲੋੜ ਹੈ ਓਨਾ ਧਨ ਲੈ ਲਓ। ਕਹਿਣ ਲੱਗੇ ਕਰ ਲਓ ਹੁਣ ਕੀਰਤਨ ਸਾਥੋਂ ਬਿਨਾਂ, ਜੇ ਅਸੀਂ ਜਾਵਾਂਗੇ ਕੀਰਤਨ ਕਰਾਂਗੇ ਤਾਂ ਸੰਗਤ ਆਊਗੀ, ਤਾਂ ਥੋੜਾ ਬਹੁਤਾ ਚੜਾਵਾ ਚੜੂਗਾ, ਤਾਂ ਗੁਰੂ ਕੇ ਲੰਗਰ ਚੱਲਣਗੇ, ਅਸੀਂ ਨਹੀਂ ਜਾਂਦੇ ਹੁਣ ਕੀਰਤਨ ਕਰਨ ਵਾਸਤੇ।
ਤਲਵਾਰ ਦੇ ਕਿੰਨੀ ਉੱਚੀ ਚੱਕ ਗਏ।
ਬਾਬਾ ਬੁੱਢਾ ਜੀ ਨੂੰ ਵੀ ਮੋੜ ਦਿੱਤਾ। ਵਕਤੇ ਅਖੀਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਿਰ ਆਪ ਗਏ। ਉਹ ਕੋਹੜੇ ਪਏ ਨੇ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਜਾ ਕੇ ਉਹਨਾਂ ਦੇ ਮੰਜੇ ਤੇ ਬੈਠ ਗਏ ਪੈਰਾਂ ਵਾਲੇ ਪਾਸੇ, ਕੱਪੜਾ ਉੱਪਰੋਂ ਲਾਹਿਆ। ਮਹਾਰਾਜ ਕਹਿਣ ਲੱਗੇ, ਭਾਈ ਚਲੋ ਕੀਰਤਨ ਕਰੋ ਰਾਗੀ ਸਾਹਿਬ, ਜਿੰਨੇ ਧਨ ਦੀ ਤੁਹਾਨੂੰ ਲੋੜ ਆ ਓਨਾ ਮਿਲ ਜੂਗਾ, ਚਲੋ ਕੀਰਤਨ ਕਰੋ। ਮੂੰਹ ਤੋਂ ਕੱਪੜਾ ਨਹੀਂ ਉਤਾਰਿਆ, ਵਿੱਚੋਂ ਹੀ ਆਵਾਜ਼ ਮਾਰੀ, ਜਾਓ ਅਸੀਂ ਨਹੀਂ ਕੀਰਤਨ ਕਰਦੇ ਹੁਣ, ਜਿਹਨੂੰ ਮਰਜ਼ੀ ਕਹਿ ਦਿਓ ਤੁਸੀਂ। ਤੁਸੀਂ ਸੰਗਤ ਨੂੰ ਕਹਿ ਦਿੱਤਾ ਵੀ ਅੱਜ ਦਾ ਚੜਾਵਾ ਜਿਹੜਾ ਸੱਤਾ ਤੇ ਬਲਵੰਡਾ ਲੈ ਕੇ ਜਾਣਗੇ, ਸੰਗਤ ਨੇ ਚੜਾਵਾ ਨਹੀਂ ਚੜਾਇਆ ਤੇ ਅਸੀਂ ਨਹੀਂ ਕੀਰਤਨ ਕਰਦੇ, ਜਾਓ ਚਲੇ ਜਾਓ ਇੱਥੋਂ ਸਾਡੇ ਘਰੋਂ। ਮਹਾਰਾਜ ਜੀ ਨੇ ਕੋਈ ਗੁੱਸਾ ਨਹੀਂ ਕਰਿਆ। ਫੇਰ ਅਰਜ਼ ਕੀਤੀ, ਭਾਈ ਕੋਈ ਗੱਲ ਨਹੀਂ, ਤੁਸੀਂ ਜਿੰਨਾ ਧਨ ਹੈ ਮੈਂ ਅੱਜ ਹੀ ਭੇਜ ਦਿੰਦਾ, ਪਰ ਤੁਸੀਂ ਕੀਰਤਨ ਕਰੋ।
ਭਾਲਦੀ ਫਿਰਦੇ ਹੁਣ।
ਇਸ ਤਰ੍ਹਾਂ ਗੱਲਾਂ ਕਰਦਿਆਂ ਕਰਦਿਆਂ ਉਹਨਾਂ ਨੇ ਫਿਰ ਕਹਿ ਦਿੱਤਾ, ਜੇ ਗੁਰੂ ਨਾਨਕ ਦੇ ਨਾਲ ਭਾਈ ਮਰਦਾਨੇ ਨੇ ਕੀਰਤਨ ਕਰਿਆ ਤਾਂ ਗੁਰੂ ਨਾਨਕ ਨੂੰ ਪੂਜਿਆ ਨਹੀਂ, ਗੁਰੂ ਨਾਨਕ ਨੂੰ ਕਿਹੜਾ ਜਾਣਦਾ ਸੀ।
ਭਾਲਣ ਗਈ ਆ।
ਮਹਾਰਾਜ ਇੱਕੇ ਲਗਤ ਮੰਜੇ ਤੋਂ ਖੜੇ ਹੋ ਗਏ। ਤੁਸੀਂ ਮੈਨੂੰ ਜਿਹੜਾ ਕੁਝ ਮਰਜ਼ੀ ਬੋਲ ਦਿੰਦੇ ਮੈਂ ਸਹਾਰ ਲੈਂਦਾ, ਮੇਰੇ ਪਰਿਵਾਰ ਨੂੰ ਜਿਹੜਾ ਕੁਝ ਮਰਜ਼ੀ ਬੋਲ ਦਿੰਦੇ ਮੈਂ ਸਹਾਰ ਲੈਂਦਾ, ਤੁਸੀਂ ਸੰਗਤ ਨੂੰ ਤੇ ਗੁਰੂ ਨਾਨਕ ਨੂੰ ਉੱਚਾ ਸ਼ਬਦ ਆਖਿਆ, ਜਾਓ ਓਏ ਕੋੜਿਓ। ਇਹ ਸ਼ਬਦ ਕਹਿਤਾ, ਜਾਓ ਓਏ ਕੋੜਿਓ, ਤੁਹਾਨੂੰ ਕੋਹੜ ਹੋ ਜਾਵੇ, ਜਿਹੜਾ ਵੀ ਤੁਹਾਨੂੰ ਬਖਸ਼ਾਉਣ ਵਾਸਤੇ ਆਊਗਾ ਨਾ, ਉਹਦਾ ਮੂੰਹ ਕਾਲਾ ਕਾਲਾ ਕਰਕੇ ਗਲ ਵਿੱਚ ਛਿੱਤਰਾਂ ਦਾ ਹਾਰ ਪਾਇਆ ਜਾਵੇਗਾ। ਇਹ ਬਚਨ ਕਹਿ ਕੇ ਗੁਰੂ ਅਰਜਨ ਦੇਵ ਮਹਾਰਾਜ ਉੱਠ ਕੇ ਸੰਗਤ ਸਮੇਤ ਆ ਗਏ। ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆ ਕੇ ਸੰਗਤ ਬੈਠੀ ਸੀ, ਕਿਸੇ ਨੂੰ ਢੋਲਕੀ ਫੜਾ ਦਿੱਤੀ, ਕਿਸੇ ਨੂੰ ਚਿਮਟਾ ਫੜਾ ਦਿੱਤਾ, ਕਿਸੇ ਨੂੰ ਬਾਜਾ ਫੜਾ ਦਿੱਤਾ, ਕਿਸੇ ਨੂੰ ਸਰੰਦਾ ਫੜਾ ਦਿੱਤਾ। ਲਓ ਭਾਈ ਕਰੋ ਕੀਰਤਨ, ਕਰਾਉਣਾ ਗੁਰੂ ਨਾਨਕ ਨੇ ਹੈ, ਕਰੋ ਕੀਰਤਨ। ਸੰਗਤ ਨੇ ਆਖਿਆ, ਸੱਚੇ ਪਾਤਸ਼ਾਹ ਅਸੀਂ ਤਾਂ ਕਿਤੇ ਕੀਰਤਨ ਕਰਿਆ ਨਹੀਂ, ਸਾਨੂੰ ਤਾਂ ਆਉਂਦਾ ਨਹੀਂ। ਮਹਾਰਾਜ ਜੀ ਕਹਿਣ ਲੱਗੇ, ਨਹੀਂ ਕਰੋ, ਕਰੋ ਕੀਰਤਨ। ਨਾਲੇ ਕੀਰਤਨ ਦੀ ਦਾਤ ਸਾਡੀ ਝੋਲੀ ਵਿੱਚ ਪਾਈ, ਨਾਲੇ ਮਹਾਰਾਜ ਨੇ ਆਖਿਆ, ਭਲੋ ਭਲੋ ਰੇ ਕੀਰਤਨੀਆਂ, ਰਾਮ ਰਾਮਾ ਰਾਮਾ ਗੁਣ ਗਾਓ, ਛੋੜ ਮਾਇਆ ਕੇ ਧੰਦ ਸੁਆਓ, ਕਰੋ ਕੀਰਤਨ। ਸੰਗਤ ਕੀਰਤਨ ਕਰਨ ਲੱਗੀ। ਕੀਰਤਨ ਕਰਕੇ ਸਮਾਪਤੀ ਕਰੀ। ਸੰਗਤ ਨੇ ਹੱਥ ਬੰਨ੍ਹ ਕੇ ਆਖਿਆ, ਮਹਾਰਾਜ ਅੱਜ ਕੀਰਤਨ ਦਾ ਬੜਾ ਆਨੰਦ ਆਇਆ, ਅੱਜ ਤਾਂ ਇਹ ਲੱਗਿਆ ਜਿਵੇਂ ਅਸੀਂ ਦਰਗਾਹ ਵਿੱਚ ਬੈਠੇ ਹਾਂ। ਮਹਾਰਾਜ ਕਹਿਣ ਲੱਗੇ, ਭਾਈ ਅੱਜ ਤੁਸੀਂ ਹਿਰਦੇ ਵਿੱਚੋਂ ਕੀਰਤਨ ਕਰਿਆ, ਗੁਰੂ ਨਾਨਕ ਦੇ ਘਰ ਦੇ ਵਿੱਚੋਂ ਹਿਰਦੇ ਚੋਂ ਬਾਣੀ ਪੜ੍ਹੀ ਹੈ, ਮਨ ਕਰਕੇ ਬਾਣੀ ਪੜ੍ਹੀ ਹੈ, ਆਨੰਦ ਤਾਂ ਆਉਣਾ ਹੀ ਸੀ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਮਹਾਰਾਜ ਜੀ ਨੇ ਫੇਰ ਆਹ ਮਹੀਨੇ ਦੇ ਵਿੱਚ ਸਾਡੀ ਝੋਲੀ ਵਿੱਚ ਕੀਰਤਨ ਦੀ ਦਾਤ ਪਾਈ। ਤੇ ਉਧਰ ਜਦੋਂ ਗੁਰੂ ਨੇ ਮੁਖ ਫੇਰ ਲਿਆ, ਫਿਰ ਸੱਚੇ ਪਾਤਸ਼ਾਹ ਆਪਣੀ ਪਾਵਨ ਗੁਰਬਾਣੀ ਅੰਦਰ ਫਰਮਾਨ ਕਰਦੇ ਹਨ, ਐਡਾ ਦੋਸ਼ ਨਾ ਕੋਈ ਜੀ ਗੁਰਾਂ ਤੋਂ ਬੇਮੁਖ ਹੋ ਕੇ ਰਹਿਣਾ, ਦੋਸ਼ ਨਾ ਕੋਈ ਜੀ ਗੁਰਾਂ ਤੋਂ ਬੇਮੁਖ ਹੋ ਕੇ ਰਹਿਣਾ,
ਕੋਈ ਜੀ ਗੁਰਾਂ ਤੋਂ ਬੇਮੁਖ ਹੋ ਕੇ ਰਹਿਣਾ, ਐਡਾ ਦੋਸ਼ ਨਾ ਕੋਈ ਜੀ ਗੁਰਾਂ ਤੋਂ ਬੇਮੁਖ ਹੋ ਕੇ ਰਹਿਣਾ, ਐਡਾ ਦੋਸ਼ ਨਾ ਕੋਈ ਜੀ ਗੁਰਾਂ ਤੋਂ ਬੇਮੁਖ ਹੋ ਕੇ ਰਹਿਣਾ, ਐਡਾ ਦੋਸ਼ ਨਾ ਕੋਈ ਜੀ ਗੁਰਾਂ ਤੋਂ ਬੇਮੁਖ ਹੋ ਕੇ ਰਹਿਣਾ,
ਬੇਮੁਖ ਹੋ ਕੇ ਰਹਿਣਾ ਗੁਰਾਂ ਤੋਂ, ਬੇਮੁਖ ਹੋ ਕੇ ਰਹਿਣਾ ਗੁਰਾਂ ਤੋਂ,
ਬੇਮੁਖ ਹੋ ਕੇ ਰਹਿਣਾ ਗੁਰਾਂ ਤੋਂ, ਬੇਮੁਖ ਹੋ ਕੇ ਰਹਿਣਾ ਗੁਰਾਂ ਤੋਂ, ਬੇਮੁਖ ਹੋ ਕੇ ਰਹਿਣਾ ਗੁਰਾਂ ਤੋਂ, ਬੇਮੁਖ ਹੋ ਕੇ ਰਹਿਣਾ।
ਐਡਾ ਦੋਸ਼ ਨਾ ਕੋਈ ਜੀ ਗੁਰਾਂ ਤੋਂ ਬੇਮੁਖ ਹੋ ਕੇ ਰਹਿਣਾ, ਦੋਸ਼ ਨਾ ਕੋਈ ਬੇਮੁਖ ਹੋ ਕੇ ਰਹਿਣਾ,
ਦੋਸ਼ ਨਾ ਕੋਈ ਜੀ ਗੁਰਾਂ ਤੋਂ ਬੇਮੁਖ ਹੋ ਕੇ ਰਹਿਣਾ, ਐਡਾ ਦੋਸ਼ ਨਾ ਕੋਈ ਜੀ, ਗੁਰਾਂ ਤੋਂ ਬੇਮੁਖ ਹੋ ਕੇ ਰਹਿਣਾ। ਐਡਾ ਦੋਸ਼ ਨਾ ਕੋਈ ਜੀ, ਗੁਰਾਂ ਤੋਂ ਬੇਮੁਖ ਹੋ ਕੇ ਰਹਿਣਾ। ਐਡਾ ਦੋਸ਼ ਨਾ ਕੋਈ ਜੀ, ਗੁਰਾਂ ਤੋਂ ਬੇਮੁਖ ਹੋ ਕੇ ਰਹਿਣਾ।
ਜੀ ਕਹਿੰਦੇ, ਜੇ ਕੋ ਗੁਰ ਤੇ ਬੇਮੁਖ ਹੋਵੈ ਬਿਨ ਸਤਿਗੁਰ ਮੁਕਤ ਨਾ ਪਾਵੈ। ਹੁਣ ਕੋਹੜ ਹੋਣਾ ਸ਼ੁਰੂ ਹੋ ਗਿਆ, ਸੰਗਤ ਨੇ ਮੁਖ ਮੋੜ ਲਿਆ। ਜਿਸ ਵਕਤ ਸੰਗ ਨੇ ਸੰਗਤ ਨੇ ਵੀ ਮੁਖ ਮੋੜ ਲਿਆ, ਦਾਤਾਂ ਨੇ ਵੀ ਮੁਖ ਮੋੜ ਲਿਆ, ਪੈਰ ਦੇ ਅੰਗੂਠੇ ਤੋਂ ਲੈ ਕੇ ਕੋਹੜ ਸ਼ੁਰੂ ਹੋ ਗਿਆ। ਫਿਰ ਕਿਤੇ ਕਿਸੇ ਦੀ ਮਿੰਨਤ ਕਰਦੇ ਨੇ, ਕਿਤੇ ਕਿਸੇ ਦੀ ਮਿੰਨਤ ਕਰਦੇ ਨੇ, ਉਹ ਕਿਰਪਾ ਕਰਕੇ ਸਾਨੂੰ ਗੁਰੂ ਦੇ ਨਾਲ ਮਿਲਾ ਦਿਓ। ਅਸੀਂ ਗੁਰੂ ਨਾਨਕ ਨੂੰ ਤੇ ਗੁਰੂ ਨਾਨਕ ਦੇ ਘਰ ਨੂੰ, ਗੁਰੂ ਨਾਨਕ ਦੀ ਸੰਗਤ ਨੂੰ ਫਿੱਕਾ ਸ਼ਬਦ ਬੋਲ ਬੈਠੇ। ਹੁਣ ਕੋਈ ਨਹੀਂ ਜਿਹੜਾ ਵੀ ਸੁਣਦਾ ਵੀ ਮੂੰਹ ਕਾਲਾ ਕਰਕੇ ਖੋਤੇ ਉੱਤੇ ਬਿਠਾ ਕੇ ਗਲ ਵਿੱਚ ਛਿੱਤਰਾਂ ਦਾ ਹਾਰ ਪਾਉਣਾ ਪਊਗਾ, ਅਸੀਂ ਇਹ ਕੁਝ ਨਹੀਂ ਕਰਦੇ। ਲਾਹੌਰ ਦੀ ਧਰਤੀ ਵਿੱਚ ਰਹਿਣ ਵਾਲਾ ਇੱਕ ਭਾਈ ਲੱਦਾ ਹੋਇਆ, ਭਾਈ ਲੱਦਾ ਗੁਰੂ ਦਾ ਸਿੱਖ, ਉਹਨੂੰ ਪਰਉਪਕਾਰੀ ਆਖਿਆ। ਜਦੋਂ ਇਹ ਗੱਲ ਦਾ ਪਤਾ ਭਾਈ ਲੱਦੇ ਨੂੰ ਲੱਗਿਆ ਨਾ, ਤੇ ਦੋਨੋਂ ਸੱਤਾ ਤੇ ਬਲਵੰਡਾ ਅੱਜ ਭਾਈ ਲੱਦੇ ਦੇ ਘਰ ਨੂੰ ਸਿੱਧੇ ਹੋ ਗਏ। ਜੇ ਬਖਸ਼ਾ ਸਕਦਾ ਭਾਈ ਲੱਦਾ ਬਖਸ਼ਾ ਸਕਦਾ, ਹੋਰ ਸਾਨੂੰ ਕੋਈ ਬਖਸ਼ਾਉਣ ਵਾਲਾ ਨਹੀਂ ਹੈ। ਜਾ ਕੇ ਅਰਜ਼ ਕਰੀ, ਭਾਈ ਲੱਦਿਆ, ਭਾਈ ਲੱਦੇ ਨੇ ਆਵਾਜ਼ ਜਿਹੜਾ ਦਰਵਾਜ਼ਾ ਗੇਟ ਬੰਦ ਕਰ ਲਿਆ ਅੰਦਰੋਂ, ਇਹ ਗੁਰੂ ਤੋਂ ਬੇਮੁਖ ਹੋਏ ਹੋਏ ਨੇ, ਇਹਨਾਂ ਨੂੰ ਮੁਖ ਨਹੀਂ ਲਾਉਣਾ। ਇਹ ਗੁਰੂ ਨਾਨਕ ਦੇ ਘਰ ਨੂੰ, ਗੁਰੂ ਨਾਨਕ ਦੀ ਸੰਗਤ ਨੂੰ ਬਹੁਤ ਕੁਝ ਬੋਲਿਆ ਇਹਨਾਂ ਨੇ, ਆਪਾਂ ਇਹਨਾਂ ਦੇ ਮੱਥੇ ਨਹੀਂ ਲੱਗਣਾ ਹੈ। ਗੇਟ ਬੰਦ ਕਰ ਲਿਆ। ਭਾਈ ਲੱਦੇ ਦੀਆਂ ਮਿੰਨਤਾਂ ਕਰਦੇ ਨੇ, ਗੇਟ ਖੜਕਾਉਂਦੇ ਨੇ, ਭਾਈ ਲੱਦਿਆ ਸਾਨੂੰ ਗੁਰੂ ਨਾਨਕ ਦੇ ਘਰ ਦਾ ਰਸਤਾ ਦਿਖਾ ਦੇ, ਗੁਰੂ ਨਾਨਕ ਦੇ ਘਰ ਦੇ ਨਾਲ ਵਿਛੜੇ ਉਹਨਾਂ ਦੇ ਨਾਲ ਮਿਲਾ ਦੇ। ਤੇ ਪਿਆਰ ਵਿੱਚ ਆ ਕੇ ਇਹ ਗੱਲ ਕਰ ਰਹੇ ਨੇ। ਭਾਈ ਲੱਦੇ ਨੇ ਗੇਟ ਬੰਦ ਕਰ ਦਿੱਤਾ। ਵਕਤੇ ਅਖੀਰ ਜਦੋਂ ਨਾ ਹਟੇ, ਉਹ ਕਹਿਣ ਲੱਗੇ, ਤੈਨੂੰ ਗੁਰੂ ਦਾ ਵਾਸਤਾ ਹੈ, ਇੱਕ ਵਾਰੀ ਗੇਟ ਖੋਲ ਦੇ ਸਾਨੂੰ, ਤੈਨੂੰ ਗੁਰੂ ਦਾ ਵਾਸਤਾ ਹੈ। ਤੇ ਬਾਹਰ ਵਿੱਚ ਬੈਠ ਕੇ ਭਾਈ ਲੱਦੇ ਦੇ ਤੇ ਦੋਨੋਂ ਹੱਥ ਬੰਨੇ ਨੇ, ਕਹਿ ਰਹੇ ਨੇ, ਭਾਈ ਲੱਦਿਆ ਪਰ ਉਪਕਾਰੀਆ, ਸਾਨੂੰ ਗੁਰਾਂ ਦੇ ਨਾਲ ਮਿਲਾ ਦੇ। ਭਾਈ ਲੱਦਿਆ ਪਰ ਉਪਕਾਰੀਆ, ਸਾਨੂੰ ਗੁਰਾਂ ਦੇ ਨਾਲ ਮਿਲਾ ਦੇ।
ਪਰਉਪਕਾਰੀਆ, ਸਾਨੂੰ ਗੁਰਾਂ ਦੇ ਨਾਲ ਮਿਲਾ ਦੇ। ਭਾਈ ਲੱਦਿਆ ਪਰਉਪਕਾਰੀਆ, ਸਾਨੂੰ ਗੁਰਾਂ ਦੇ ਨਾਲ ਮਿਲਾ ਦੇ। ਲੱਦਿਆ ਪਰ ਉਪਕਾਰੀਆ, ਸਾਨੂੰ ਗੁਰਾਂ ਦੇ ਨਾਲ ਮਿਲਾ ਦੇ। ਲੱਦਿਆ ਪਰ ਉਪਕਾਰੀਆ, ਸਾਨੂੰ ਗੁਰਾਂ ਦੇ ਨਾਲ ਮਿਲਾ ਦੇ।
ਭਾਈ ਲੱਧਿਆ ਪਰ ਉਪਕਾਰੀਆ, ਸਾਨੂੰ ਗੁਰਾਂ ਦੇ ਨਾਲ ਮਿਲਾ ਦੇ। ਭਾਈ ਲੱਧਿਆ ਪਰ ਉਪਕਾਰੀਆ, ਸਾਨੂੰ ਗੁਰਾਂ ਦੇ ਨਾਲ ਮਿਲਾ ਦੇ।
ਪਰ ਉਪਕਾਰੀਆ, ਸਾਨੂੰ ਗੁਰਾਂ ਦੇ ਨਾਲ ਮਿਲਾ ਦੇ। ਭਾਈ ਲੱਧਿਆ ਪਰ ਉਪਕਾਰੀਆ, ਸਾਨੂੰ ਗੁਰਾਂ ਦੇ ਨਾਲ ਮਿਲਾ ਦੇ। ਭਾਈ ਲੱਧਿਆ ਪਰ ਉਪਕਾਰੀਆ, ਸਾਨੂੰ ਗੁਰਾਂ ਦੇ ਨਾਲ ਮਿਲਾ ਦੇ। ਲੱਧਿਆ ਪਰ ਉਪਕਾਰੀਆ, ਸਾਨੂੰ ਗੁਰਾਂ ਦੇ ਨਾਲ ਮਿਲਾ ਦੇ।
ਜਦੋਂ ਗੁਰੂ ਜੀ ਦਾ ਵਾਸਤਾ ਪਾਇਆ, ਭਾਈ ਲੱਧੇ ਨੇ ਗੇਟ ਖੋਲ ਦਿੱਤਾ। ਉਹ ਤੈਨੂੰ ਗੁਰੂ ਦਾ ਵਾਸਤਾ, ਸਾਨੂੰ ਇੱਕ ਵਾਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਮਿਲਾ ਦੇ। ਕੀ ਸ਼ਰਤ ਹੈ? ਗੁਰੂ ਜੀ ਨੇ ਕਿਹਾ, ਮੂੰਹ ਕਾਲਾ ਕਰਨਾ ਪਊਗਾ, ਖੋਤੇ ਉੱਤੇ ਬੈਠਣਾ ਪਊਗਾ, ਗਲ ਵਿੱਚ ਛਿੱਤਰਾਂ ਦਾ ਹਾਰ ਪਾਉਣਾ ਪਊਗਾ। ਭਾਈ ਲੱਧਾ ਕਹਿਣ ਲੱਗਿਆ, ਤੁਹਾਨੂੰ ਗੁਰੂ ਦੇ ਨਾਲ ਮੈਂ ਇੱਕ ਵਾਰੀ ਜ਼ਰੂਰ ਮਿਲਾ ਦਾਂਗਾ। ਆਪਣੇ ਘਰ ਗਿਆ, ਤਵਾ ਮੁੱਦਾ ਮਾਰਿਆ, ਆਪਣਾ ਮੂੰਹ ਆਪੇ ਕਾਲਾ ਕਰ ਲਿਆ। ਇੱਕ ਘੋੜਾ ਮੰਗਾ ਲਿਆ, ਖੱਚਰ ਮੰਗਾ ਲਈ, ਖੋਤਾ ਮੰਗਾ ਲਿਆ, ਉਹਦੇ ਉੱਤੇ ਬੈਠ ਗਿਆ, ਗਲ ਵਿੱਚ ਛਿੱਤਰਾਂ ਦਾ ਹਾਰ ਪਾ ਲਿਆ। ਮੂਹਰੇ ਢੋਲ ਵੱਜਦਾ ਜਾਂਦਾ ਹੈ। ਅੰਮ੍ਰਿਤਸਰ ਦੀ ਧਰਤੀ ਦੇ ਕਿੰਨੀ ਨੂੰ ਤੁਰ ਪਏ। ਭਾਈ ਲੱਧਾ ਜੀ ਘੋੜੀ ਉੱਤੇ ਬੈਠਾ ਹੈ ਤੇ ਦੋਨੋਂ ਸੱਤਾ ਤੇ ਬਲਵੰਡਾ ਰਾਗੀ ਪਿੱਛੇ ਨੇ, ਮੂਹਰੇ ਢੋਲ ਵਾਲਾ ਹੈ। ਤੇ ਦੋਨੋਂ ਤੁਰੇ ਜਾਂਦੇ ਨੇ, ਨੀਵੀਂ ਪਾਈ ਹੋਈ ਹੈ, ਕੁਝ ਸੰਗਤ ਹੈ ਪਿੱਛੇ। ਉਹ ਕਹਿਣ ਲੱਗੇ ਨੇ, ਦੇਖੋ ਓਏ ਕਿੱਡਾ ਵੱਡਾ ਪਾਪ ਕੀਤਾ ਇਹਨਾਂ ਨੇ, ਗੁਰੂ ਨੂੰ ਫਿੱਕਾ ਸ਼ਬਦ ਬੋਲਿਆ। ਅੱਜ ਦੇਖੋ ਗੁਰੂ ਤੋਂ ਬੇਮੁਖਾਂ ਦਾ ਹਾਲ ਦੇਖ ਲਓ ਅੱਜ ਕੀ ਹੁੰਦਾ ਹੈ। ਤੇ ਪਿਆਰ ਵਿੱਚ ਉਧਰ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਪਹੁੰਚੇ, ਮਹਾਰਾਜ ਜਾਣੀ ਜਾਣ ਨੇ, ਪਤਾ ਸਭ ਕੁਝ ਹੈ, ਤੇ ਉਧਰ ਆਵਾਜ਼ ਕੰਨਾਂ ਵਿੱਚ ਪੈ ਗਈ। ਕਹਿੰਦੇ ਭਾਈ ਇਹ ਢੋਲ ਵੱਜਦਾ ਹੁੰਦਾ ਹੈ। ਕਹਿੰਦੇ ਜੀ ਭਾਈ ਲੱਧਾ ਉਹਨਾਂ ਸੱਤੇ ਤੇ ਬਲਵੰਡੇ ਨੂੰ ਦੋਨਾਂ ਨੂੰ ਲੈ ਕੇ ਆ ਰਿਹਾ ਹੈ। ਤੇ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਭੱਜ ਕੇ ਆਏ, ਓਏ ਭਾਈ ਲੱਧਿਆ, ਓਏ ਤੂੰ ਤਾਂ ਉਹੀ ਆ ਕੇ ਕਹਿ ਦਿੰਦਾ ਸਾਨੂੰ, ਅਸੀਂ ਇਹਨਾਂ ਨੂੰ ਬਖਸ਼ ਦੇਣਾ ਸੀ, ਏਡਾ ਵੱਡਾ ਕੰਮ ਕਿਉਂ ਕਰਿਆ? ਮਹਾਰਾਜ ਦੇ ਚਰਨਾਂ ਵਿੱਚ ਭਾਈ ਲੱਧੇ ਨੇ ਆਖਿਆ, ਸੱਚੇ ਪਾਤਸ਼ਾਹ ਜੇ ਤੁਹਾਡਾ ਬਚਨ ਅਸੀਂ ਨਾ ਮੰਨਾਂਗੇ ਤਾਂ ਹੋਰ ਕੌਣ ਮੰਨੂਗਾ?
ਤੇ ਪਿਆਰ ਵਿੱਚ ਆ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਅਰਜ਼ ਕਰੀ, ਸੱਚੇ ਪਾਤਸ਼ਾਹ। ਕਹਿੰਦਾ ਕੀ ਹੈ? ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਭਾਈ ਲੱਤੇ ਨੇ ਆਖਿਆ, ਉਧਰ ਦੋਨੋਂ ਸੱਤਾ ਤੇ ਬਲਵੰਡਾ ਕਹਿ ਦਿੰਦੇ ਨੇ ਜੀ, ਬਖਸ਼ ਲਿਓ ਮਹਾਰਾਜ ਹਮੇ ਅਪਰਾਧੀ, ਹਮੇ ਅਪਰਾਧੀ। ਬਖਸ਼ ਲਿਓ ਮਹਾਰਾਜ ਹਮੇ ਅਪਰਾਧੀ, ਹਮੇ ਅਪਰਾਧੀ।
ਓ ਬਖਸ਼ ਲਿਓ ਮਹਾਰਾਜ ਹਮੇ ਅਪਰਾਧੀ, ਹਮੇ ਅਪਰਾਧੀ। ਬਖਸ਼ ਲਿਓ ਮਹਾਰਾਜ ਹਮੇ ਹਮੇ ਅਪਰਾਧੀ, ਮਹਾਰਾਜ ਹਮੇ ਅਪਰਾਧੀ।
ਮਹਾਰਾਜ ਹਮੇ ਅਪਰਾਧੀ, ਹਮੇ ਅਪਰਾਧੀ। ਬਖਸ਼ ਲਿਓ ਮਹਾਰਾਜ ਹਮੇ ਅਪਰਾਧੀ, ਹਮੇ ਅਪਰਾਧੀ।
ਮਹਾਰਾਜ ਹਮੇ ਅਪਰਾਧੀ, ਹਮੇ ਅਪਰਾਧੀ। ਬਖਸ਼ ਲਿਓ ਮਹਾਰਾਜ ਹਮੇ ਅਪਰਾਧੀ, ਹਮੇ ਅਪਰਾਧੀ। ਬਖਸ਼ ਲਿਓ ਮਹਾਰਾਜ ਹਮੇ ਅਪਰਾਧੀ, ਹਮੇ ਅਪਰਾਧੀ। ਬਖਸ਼ ਲਿਓ।
ਹਾਂਜੀ, ਆਪਾਂ ਜਾ ਕੇ ਆ ਗਏ ਬਾੜੀ 'ਚ ਤੇ ਦਰਸ਼ਨ ਮੇਲਾ ਕਰਿਆ ਹੈ ਬਾੜੀ 'ਚ। ਹਜੇ ਹੈਗੇ ਸੀ ਸਾਰੇ ਉੱਥੇ, ਪਰ ਆਪਾਂ ਟਾਈਮ ਨਾਲ ਆ ਗਏ ਘਰੇ ਕਿਉਂਕਿ ਗਰਮੀ ਬਹੁਤ ਜ਼ਿਆਦਾ। ਆਪਾਂ ਤੋਂ ਕੰਮ ਕੋਈ ਹੁੰਦਾ ਨਹੀਂ, ਫਿਰ ਉੱਥੇ ਖੜ੍ਹ ਕੇ ਵੀ ਕੀ ਕਰਨਾ। ਤੇ ਮੱਥਾ ਟੇਕ ਆਏ, ਲੰਗਰ ਪ੍ਰਸਾਦਾ ਛਕਿਆ ਏ ਤੇ ਘਰ ਨੂੰ ਆ ਗਏ। ਤੇ ਆਪਾਂ ਅੱਜ ਬਾਬਾ ਜੀ ਦੀ ਕਥਾ ਸੁਣੋ ਤੁਸੀਂ, ਬਹੁਤ ਹੀ ਵਧੀਆ ਕਥਾ ਸੁਣਾਈ ਹੈ ਬਾਬਾ ਜੀ ਨੇ, ਤੇ ਤੁਸੀਂ ਵੀ ਸੁਣੋ ਕਥਾ ਤੇ ਇੱਕ ਮਨ ਨੂੰ ਸ਼ਾਂਤੀ ਆਉਂਦੀ ਹੈ ਕਥਾ ਸੁਣ ਕੇ। ਤੇ ਆਪਾਂ ਕੰਮ ਕਾਰ ਦੀਆਂ ਵੀਡੀਓ ਤਾਂ ਰੋਜ਼ ਪਾਉਂਦੇ ਰਹਿਣੇ ਆ ਤੇ ਕਥਾ ਕਹਾਣੀਆਂ ਵੀ ਸੁਣਨੀਆਂ ਚਾਹੀਦੀਆਂ ਨੇ। ਬਹੁਤ ਹੀ ਸੋਹਣੀ ਕਥਾ ਕੀਤੀ ਹੈ ਬਾਬਾ ਜੀ ਨੇ। ਤੇ ਲਓ ਜੀ, ਤੁਸੀਂ ਸੁਣ ਕੇ ਤੁਹਾਨੂੰ ਵੀ ਵਧੀਆ ਲੱਗਿਆ ਹੋਊਗਾ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਨੂੰ ਲਾਈਕ ਸ਼ੇਅਰ ਕਰਨਾ, ਵੀਡੀਓ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ ਜੀ, ਤਾਂ ਕਿ ਆਪਾਂ ਹੋਰ ਨਵੀਂ ਵੀਡੀਓ ਲੈ ਕੇ ਆ ਸਕੀਏ ਤੁਹਾਡੇ ਕੋਲ। ਤੇ thank you, bye, take care. ਜੋ ਵੀ ਭੈਣ ਭਾਈ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। Thank you, bye, take care.